ਗੁਰਬਾਣੀ ਫਿਰ ਇੰਜ ਕਹਿੰਦੀ ਹੈ, ਬਿਸ਼ਟਾ ਅਸਤ ਰਕਤ ਪਰੇਟੇ ਚਾਮ। ਭਗਤ ਕਬੀਰ, ਇਹ ਦੇਹੀ ਕੀ ਹੈ? ਬਿਸ਼ਟਾ ਅਸਤ ਹੱਡੀਆਂ, ਅਸਤੀਆਂ ਹੱਡੀਆਂ, ਬਿਸ਼ਟਾ ਅਸਤ ਰਕਤ ਪਰੇਟੇ ਚਾਮ, ਲਹੂ ਹੈ, ਮਾਸ ਹੈ, ਹੱਡੀਆਂ ਹੈ ਤੇ ਮੈਲ ਹੈ, ਦੁਰਗੰਧ ਹੈ। ਇਹਦੇ ਉੱਤੇ ਪ੍ਰਮਾਤਮਾ ਨੇ ਇਹ ਖੱਲੜੀ ਦਾ ਕਪੜਾ ਪਾ ਦਿੱਤਾ ਹੈ, ਚੋਲਾ ਪਾ ਦਿੱਤਾ। ਕੱਪੜਿਆਂ ਦੇ ਵਿੱਚ ਮਾਸ ਨੂੰ ਢੱਕ ਦਿੱਤਾ ਹੈ, ਖੂਨ ਨੂੰ ਢੱਕ ਦਿੱਤਾ ਹੈ, ਹੱਡੀਆਂ ਨੂੰ ਢੱਕ ਦਿੱਤਾ ਹੈ, ਦੁਰਗੰਧੀ ਨੂੰ ਢੱਕ ਦਿੱਤਾ ਹੈ, ਮੈਲ ਨੂੰ ਢੱਕ ਦਿੱਤਾ ਹੈ। ਬਿਸ਼ਟਾ ਅਸਤ ਰਕਤ ਪਰੇਟੇ ਚਾਮ, ਉਹ ਇਸ ਉਪਰਲੇ ਰਾਖਿਓ ਗੁਮਾਨ। ਤੈਨੂੰ ਇਸ ਕਾਇਆ ਤੇ ਮਾਣ ਹੈ, ਗੰਦਗੀ ਤੇ, ਹੱਡੀਆਂ ਤੇ, ਮਾਸ ਤੇ ਤੇ ਖੂਨ ਤੇ। ਚਲਤ ਕਤ ਟੇਡੇ ਟੇਡੇ, ਇਤਨਾ ਆਕੜ ਕੇ ਕਿਉਂ ਚੱਲਦਾ ਪਿਆ? ਧਨ ਦੇ ਮਾਣ ਦੇ ਨਾਲ ਨਾਲ ਸਰੀਰਕ ਜੋਬਨ ਦਾ ਬੜਾ ਭਾਰੀ ਮਾਣ ਹੈ। ਚਲਤ ਕਤ ਟੇਡੇ ਟੇਡੇ, ਕਿਉਂ ਇਤਨਾ ਆਕੜ ਕੇ ਚੱਲਦਾ ਪਿਆ? ਜਵਾਨ ਨੂੰ ਕਹਿ ਰਿਹਾ। ਚਲਤ ਕਤ ਟੇਡੇ ਟੇਡੇ, ਅਸਤ ਚਰਮ ਬਿਸਤਾ ਕੇ ਮੂੰਡੇ, ਦੁਰਗੰਧ ਹੀ ਕੇ ਬੇੜੇ। ਬਿਸ਼ਟਾ ਅਸਤ ਰਕਤ ਪਰੇਟੇ ਚਾਉ, ਉਹ ਇਸ ਉਪਰਲੇ ਰਾਖਿਓ ਗੁਮਾਨ। ਸਮਾਂ ਹੋਣ ਲੱਗਿਆ, ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਸ਼ਲੋਕ ਵੀ ਤੁਹਾਡੇ ਸਾਹਮਣੇ ਰੱਖਾਂ ਗਾਥਾ ਦਾ। ਕਰਪੂਰ ਪੁਹਪ ਸੁਗੰਧਾ ਪਰਸ਼ ਮਾਨਕ ਦੇਹੰ ਮਲੀਣ। ਕਪੂਰ ਅਗਰ ਚੰਦਨ ਇਹ ਮਨੁੱਖ ਦੀ ਦੇਹੀ ਨਾਲ ਮਲ ਦਈਏ। ਕੇਸਰ, ਕਪੂਰ, ਅਗਰ, ਚੰਦਨ, ਇਸ ਦਾ ਲੇਪਨ ਕਰ ਦਈਏ ਮਨੁੱਖ ਦੀ ਕਾਇਆ ਨਾਲ। ਕਪੂਰ ਦਾ, ਚੰਦਨ ਦਾ, ਕੇਸਰ ਦਾ, ਇਹ ਸਾਰੀਆਂ ਚੀਜ਼ਾਂ ਧਾਰਮਿਕ ਤੌਰ ਤੇ ਪਵਿੱਤਰ ਮੰਨੀਆਂ ਜਾਂਦੀਆਂ ਨੇ, ਸੁਗੰਧਤ ਮੰਨੀਆਂ ਜਾਂਦੀਆਂ ਨੇ, ਲਾਭਕਾਰੀ ਮੰਨੀਆਂ ਜਾਂਦੀਆਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਕਰਪੂਰ, ਪੋਹ, ਪੋਹ ਫੁੱਲ, ਫੁੱਲਾਂ ਦੀ ਮਾਲਾ ਗਲ ਦੇ ਚ ਪਾ ਦਈਏ, ਕੇਸਰ ਅਗਰ ਚੰਦਨ ਤਨ ਤੇ ਲਾ ਦਈਏ, ਕਪੂਰ ਕਰਪੂਰ ਅਗ ਪੁਹਪ ਸੁਗੰਧਾ ਪਰਸ ਮਾਨਕ ਦੇਹੰ ਮਲੀਨ। ਮਨੁੱਖ ਦੀ ਦੇਹੀ ਨਾਲ ਸਪਰਸ਼ ਕਰਦਿਆਂ ਕੇਸਰ ਮੈਲਾ ਹੋ ਜਾਂਦਾ, ਚੰਦਨ ਮੈਲਾ ਹੋ ਜਾਂਦਾ ਹੈ, ਫੁੱਲ ਮੈਲੇ ਹੋ ਜਾਂਦੇ।
ਸੁਗੰਧਿਤ ਚੀਜ਼ਾਂ, ਪਵਿੱਤਰ ਚੀਜ਼ਾਂ ਮੈਲੀਆਂ ਹੋ ਜਾਂਦੀਆਂ ਨੇ। ਕਿਉਂ ਮੈਲੀਆਂ ਹੋ ਜਾਂਦੀਆਂ ਨੇ? ਗੁਰੂ ਅਰਜਨ ਦੇਵ ਜੀ ਮਹਾਰਾਜ ਦੂਸਰੀ ਪੰਕਤੀ 'ਚ ਦੱਸਦੇ ਨੇ, ਕਰਪੂਰ ਪੁਹਪ ਸੁਗੰਧਾ ਪਰਸ ਮਾਨਕ ਦੇਹੰ ਮਲੀਣੰ ਮਜਾ ਰੁਦਰ ਦੁਰਗੰਧਾ ਨਾਨਕ ਅਥ ਗਰਬੇਣ ਅਗਿਆਨੜੋ। ਇਹ ਮੂਰਖ ਅਗਿਆਨੀ ਐਵੇਂ ਮਾਣ ਕਰਦਾ ਹੈ ਕਾਇਆ ਦਾ। ਕਾਇਆ ਕੀ ਹੈ? ਚਰਬੀ, ਖੂਨ, ਦੁਰਗੰਧ ਤੇ ਹੱਡੀਆਂ। ਇਹਦੇ ਉੱਤੇ ਕਰਤੇ ਪੁਰਖ ਨੇ ਚਮੜੀ ਲਪੇਟ ਦਿੱਤੀ ਹੈ। ਸਾਰੀ ਦੁਨੀਆ ਚਮੜੀ ਦੇ ਭੁਲੇਖੇ 'ਚ ਹੀ ਰਹਿ ਜਾਂਦੀ ਹੈ। ਬਸ ਕਰਪੂਰ ਪੁਹਪ ਸੁਗੰਧਾ ਪਰਸ ਮਾਨਕ ਦੇਹੰ ਮਲੀਣੰ ਮਜਾ ਰੁਦਰ ਦੁਰਗੰਧਾ ਨਾਨਕ ਅਥ ਗਰਵੇਣ ਅਗਿਆਨੜੋ। ਭਗਤ ਨਾਮਦੇਵ ਜੀ ਮਹਾਰਾਜ ਸਮਝਾ ਰਹੇ ਨੇ, ਕਾਹੇ ਰੇ ਨਰ ਗਰਬ ਕਰਤ ਹੋ। ਹੇ ਮਨੁੱਖ, ਕਿਉਂ ਝੂਠਾ ਹੰਕਾਰ ਕਰਦਾ ਹੈ? ਬਿਨ ਸਜਾਏ ਝੂਠੀ ਦੇਹ, ਇਹ ਅਪਵਿੱਤਰ ਦੇਹੀ ਅੱਜ ਹੈ ਤੇ ਕੱਲ ਨਹੀਂ। ਇਹ ਦੁਰਗੰਧ ਹੈ, ਇਹ ਹੱਡੀਆਂ ਨੇ, ਇਹ ਮੈਲ ਹੈ, ਇਹ ਖੂਨ ਹੈ, ਇਹ ਮਾਂਸ ਹੈ, ਇਹ ਪਾਕ ਨਹੀਂ ਹੋ ਸਕਦੀ। ਖਲੜੀ ਪਾਕ ਅਸੀਂ ਕਰ ਲੈਂਦੇ ਹਾਂ ਰੋਜ਼ ਪਾਣੀ ਨਾਲ, ਸਾਬਣ ਨਾਲ। ਕਿਆ ਸਰੀਰ ਦੇ ਅੰਦਰੋਂ ਇਹ ਸਾਰੀ ਸ਼ੁੱਧੀ ਹੋ ਸਕਦੀ ਹੈ ਇਸ ਪਾਣੀ ਨਾਲ, ਸਾਬਣ ਨਾਲ? ਕਤਈ। ਦੁਰਗੰਧ ਹੈ, ਮਾਂਸ ਹੈ, ਬਿਸ਼ਟਾ ਹੈ, ਬਿਸ਼ਟਾ ਅਸਤ ਰਕਤ ਪਰੇਟੇ ਚਾਂ, ਤੋ ਇਹ ਬਿਲਕੁਲ ਸ਼ੁੱਧ ਨਹੀਂ ਹੋ ਸਕਦੀ। ਹੋ ਸਕਦੀ ਹੈ ਦੁਰਗੰਧੀ ਸਰੀਰ ਦੀ ਸੁਗੰਧ ਦੇ ਚ ਬਦਲ ਜਾਏ। ਇਹ ਵੀ ਮੈਂ ਅਰਜ਼ ਕਰ ਰਿਹਾ, ਸਰੀਰ ਦੇ ਅੰਦਰ ਦਾ ਖੂਨ ਅੰਮ੍ਰਿਤ ਬਣ ਜਾਏਗਾ, ਅੰਮ੍ਰਿਤ ਬਣ ਜਾਏਗਾ। ਕਿਸ ਤਰ੍ਹਾਂ? ਗੁਰਬਾਣੀ ਦਾ ਵਾਕ, ਏਕ ਵਸਤ ਬੂਝੈ ਤਾਂ ਹੋਵੇਂ ਪਾਕ। ਕਿਧਰੇ ਉਸ ਇੱਕ ਨਾਲ ਜੁੜ ਜਾਵੇਂ ਤੇ ਇੱਕ ਨੂੰ ਸਮਝ ਲਵੇਂ ਤੇ ਇੱਕ ਦੀ ਜੋਤ ਤੇਰੇ ਅੰਦਰ ਪ੍ਰਗਟ ਹੋ ਜਾਏ, ਫਿਰ ਤੂੰ ਪਵਿੱਤਰ ਹੋ ਜਾਏ। ਏਕ ਵਸਤ ਬੂਝੈ ਤਾਂ ਹੋਵੇਂ ਪਾਕ, ਬਿਨ ਬੂਝੇ ਤੂੰ ਸਦਾ ਨਾ ਪਾਕ। ਕਿਤਨਾ ਤੂੰ ਪਵਿੱਤਰ ਹੋ ਜਾਏਗਾ। ਜਗਤ ਗੁਰੂ ਬਾਬਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ, ਕੁੰਗੂ ਕੀ ਕਾਇਆ, ਕੇਸਰ ਲਾਉਣ ਦੀ ਲੋੜ ਨਹੀਂ, ਕਾਇਆ ਹੀ ਕੇਸਰ ਹੋ ਜਾਏ।
ਇਹਨੂੰ ਕੇਸਰ ਮਲਣ ਦੀ ਲੋੜ ਨਹੀਂ, ਇਹਦੇ ਸਾਹਮਣੇ ਕੇਸਰ ਵੀ ਮਾਇਨੇ ਨਹੀਂ ਰੱਖੇਗਾ, ਇਹਦੀ ਕਾਇਆ ਇਤਨੀ ਪਾਵਨ ਹੋ ਜਾਏਗੀ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਇਹਦੀ ਜ਼ਬਾਨ ਮਾਨੋ ਰਤਨਾ ਨਾਲ ਜੜਤ ਹੋ ਜਾਏਗੀ। ਜੋ ਵੀ ਬੋਲ ਹੋਵੇਗਾ ਰਤਨਾ ਤੋਂ ਘੱਟ ਨਹੀਂ। ਅਗਰ ਵਾਸ ਤਨ ਸਾਸ, ਉਹਦੇ ਸੁਆਸਾਂ ਦੇ ਵਿੱਚ ਬਦਬੂ ਨਹੀਂ ਹੋਵੇਗੀ, ਚੰਦਨ ਦੀ ਮਹਿਕ ਹੋਵੇਗੀ। ਇਹ ਗੁਰੂ ਨਾਨਕ ਦੀ ਪੰਕਤੀ ਹੈ। ਮੈਂ ਕਿਧਰੇ ਪਟਨਾ ਸਾਹਿਬ ਅਰਥ ਕਰ ਬੈਠਾ, ਉਹ ਆਪਣੇ ਸਵਾਸਾਂ ਨੂੰ ਸਫਲ ਕਰ ਲੈਂਦਾ ਹੈ, ਸੇਵਾ ਕਰਕੇ ਉਹ ਆਪਣੇ ਤਨ ਨੂੰ ਪਾਵਨ ਕਰ ਲੈਂਦਾ ਹੈ। ਸੰਤ ਕਰਤਾਰ ਸਿੰਘ ਜੀ ਸਾਹਮਣੇ ਬੈਠੇ ਸਨ, ਬੜੇ ਅਨੁਭਵੀ ਪੁਰਸ਼, ਦਾਸ ਦੀ ਉਹਨਾਂ ਨਾਲ ਗੂੜ੍ਹੀ ਮਿੱਤਰਤਾ ਸੀ, ਬੜਾ ਪਿਆਰ ਸੀ। ਇਹ ਅਸਥਾਨ ਦੀ ਸੇਵਾ, ਛੱਤ ਦੀ, ਇਸ ਮੰਜੀ ਸਾਹਿਬ ਦੀ ਸੇਵਾ ਉਹ ਕਰਾਂਦੇ ਰਹੇ। ਸੁਲਤਾਨਪੁਰ ਸਾਹਿਬ, ਬੇਰੀ ਸਾਹਿਬ, ਪਟਨਾ ਸਾਹਿਬ, ਹਰ ਸਾਲ ਅਲਵਰ ਸਮਾਗਮ ਤੇ ਪਹੁੰਚਦੇ ਸਨ। ਮੇਰੇ ਕਮਰੇ 'ਚ ਆ ਗਏ ਪਟਨਾ ਸਾਹਿਬ ਦੀ ਗੱਲ, ਗਿਆਨੀ ਜੀ ਇਹ ਤੇ ਸੁਗੰਧ ਕਿਹਾ, ਅਗਰ ਵਾਸ ਤਨ ਸਾਸ, ਸਵਾਸਾਂ ਦੇ ਵਿੱਚ ਚੰਦਨ ਦੀ ਮਹਿਕ ਹੋ ਜਾਂਦੀ ਹੈ। ਤੁਸੀਂ ਅਰਥ ਕੀਤੇ ਨੇ ਸਵਾਸ ਸਫਲ ਹੋ ਜਾਂਦੇ। ਮੈਂ ਕਿਹਾ ਇਹੀ ਅਰਥ ਬਣਦੇ ਨੇ, ਟੀਕੇਕਾਰਾਂ ਨੇ ਵੀ ਇਹੀ ਕੀਤੇ ਨੇ, ਮੇਰੀ ਸਮਝ ਦੇ ਵਿੱਚ ਵੀ ਇਹੀ ਆ ਰਿਹਾ। ਕਹਿਣ ਲੱਗੇ ਨਹੀਂ, ਉਹਦੇ ਮੂੰਹ ਦੇ ਵਿੱਚ ਬਦਬੂ ਨਹੀਂ ਰਹਿ ਜਾਂਦੀ, ਉਹਦੇ ਸਵਾਸਾਂ 'ਚ ਬਦਬੂ ਨਹੀਂ ਹੁੰਦੀ। ਜੇ ਸਵਾਸਾਂ ਦੇ ਵਿੱਚ ਬਦਬੂ ਹੈ, ਅਜੇ ਨੌ ਨਿਧ ਨਾਮ ਇਸ ਦੇ ਅੰਦਰ ਪ੍ਰਗਟ ਨਹੀਂ ਹੋਇਆ, ਨਹੀਂ। ਫਿਰ ਉਹਨਾਂ ਨੇ ਮੈਨੂੰ ਇੱਕ ਵਾਕਿਆ ਦੱਸਿਆ ਸੀ, ਸ਼ਾਇਦ ਮੈਂ ਤੁਹਾਨੂੰ ਸਰਵਣ ਕਰਾਇਆ, ਗੰਜ ਡਡਵਾੜੇ ਦਾ, ਜ਼ਿਲ੍ਹਾ ਏਟਾ ਦਾ ਕਸਬਾ। ਇੱਕ ਬਜ਼ੁਰਗ ਬਾਬਾ ਉੱਥੇ ਗੁਰਦੁਆਰੇ ਦੇ ਬੈਠ ਕੇ ਸਾਰਾ ਦਿਨ ਬਾਣੀ ਪੜ੍ਹਦਾ ਸੀ। ਕਿੱਥੋਂ ਆਇਆ ਇਹ ਉੱਥੋਂ ਦੀਆਂ ਸੰਗਤਾਂ ਨੂੰ ਨਹੀਂ ਪਤਾ ਸੀ। ਤੀਹ ਚਾਲੀ ਦੇ ਕਰੀਬ ਉੱਥੇ ਸਿੰਘਾਂ ਦੇ ਘਰ ਨੇ, ਪਿੱਛੋਂ ਗੁਜਰਾਤ ਤੋਂ ਆਏ ਨੇ, ਗੁਜਰਾਤ ਪਾਕਿਸਤਾਨ ਤੋਂ। ਛੋਟੀਆਂ ਛੋਟੀਆਂ ਦੁਕਾਨਾਂ ਨੇ ਉਹਨਾਂ ਦੀਆਂ ਕੱਪੜੇ ਦੀ, ਛੋਟਾ ਜਿਹਾ ਗੁਰਦੁਆਰਾ ਬਣਾਇਆ। ਇੱਕ ਦਿਨ ਉਹ ਬਾਬਾ ਕਹਿਣ ਲੱਗਾ, ਮੈਂ ਕੱਲ੍ਹ ਚਲੇ ਜਾਣਾ। ਸਵੇਰੇ ਹੀ ਸਵੇਰੇ ਸੰਗਤਾਂ ਆਉਂਦੀਆਂ ਸਨ ਤੇ ਸੰਗਤ ਹੱਥ ਜੋੜ ਕੇ ਕਹਿਣ ਲੱਗੀ, ਬਾਬਾ ਜੀ ਕਿਉਂ ਜਾਂਦੇ ਹੋ? ਅਸੀਂ ਦੋਵੇਂ ਵਕਤ ਪ੍ਰਸ਼ਾਦਾ ਪਹੁੰਚਾ ਦਾਂਗੇ, ਪੁੱਛ ਗਿੱਛ ਕਰਦੇ ਹਾਂ, ਕਿਉਂ ਜਾਂਦੇ ਹੋ? ਨਾ ਜਾਓ, ਰਹੋ ਇੱਥੇ। ਉਹ ਬਾਬਾ ਕਹਿਣ ਲੱਗਾ, ਸਮਝੇ ਨਹੀਂ, ਆਪਾਂ ਸੰਸਾਰ ਤੋਂ ਹੀ ਜਾ ਰਹੇ ਹਾਂ, ਕੱਲ੍ਹ ਚਲੇ ਜਾਣਾ, ਅੰਮ੍ਰਿਤ ਵੇਲੇ ਕੱਲ੍ਹ ਚਲੇ ਜਾਣਾ। ਸਾਰਿਆਂ ਦੀ ਸਮਝ ਦੇ ਚ ਗੱਲ ਆਈ। ਫਿਰ ਕਹਿਣ ਲੱਗੇ, ਅੱਛਾ ਬਾਬਾ ਜੀ, ਅਗਰ ਇਸ ਤਰ੍ਹਾਂ ਦੀ ਗੱਲ ਹੈ ਤਾਂ ਪਹਿਲੇ ਤੁਸੀਂ ਇਹ ਦੱਸੋ, ਤੁਹਾਡੀ ਦੇਹੀ ਦਾ ਦਾਹ ਸੰਸਕਾਰ ਕਰੀਏ ਕਿ ਜਲ ਪ੍ਰਵਾਹ ਕਰੀਏ? ਅਕਸਰ ਸੰਤਾਂ ਨੂੰ ਜਲ ਪ੍ਰਵਾਹ ਕਰਦੇ, ਕਿਉਂਕਿ ਦੇਹੀ ਦਾ ਮੋਹ ਤੇ ਹੈ ਨਹੀਂ, ਦੇਹੀ ਦੀ ਪਕੜ ਤੇ ਹੈ ਨਹੀਂ। ਜਲਾਉਣ ਦਾ ਕੰਮ ਇਸ ਵਾਸਤੇ ਸ਼ੁਰੂ ਕੀਤਾ ਗਿਆ ਇਸ ਦੇਸ਼ ਦੇ ਵਿੱਚ, ਜਲਾਓ ਲਾਸ਼ ਨੂੰ, ਖਾਕ ਕਰ ਦਿਓ, ਰਾਖ ਕਰ ਦਿਓ, ਦੇਹੀ ਦਾ ਮੋਹ ਮਿਟ ਜਾਏ। ਔਰ ਪੁੱਤਰ ਦੇ ਹੱਥੋਂ ਉਸ ਦਾ ਮਸਤਕ ਤੋੜੋ, ਕਪਾਲ ਤੋੜੋ, ਤਾਂ ਕਿ ਉਸਦੇ ਅੰਦਰ ਮੋਹ ਨਾ ਰਹੇ। ਗੱਲ ਇਤਨੀ ਸੀ। ਕਬਰ ਦੇ ਵਿੱਚ ਦੇਹੀ ਪਈ ਹੈ, ਬਹੁਤ ਲੰਬੇ ਸਮੇਂ ਤੱਕ ਪਏਗੀ, ਜਿਤਨੇ ਚਿਰ ਤੱਕ ਜੋ ਹੈ ਇਹ ਹੱਡੀਆਂ ਦਾ ਢਾਂਚਾ ਵੀ ਪਿਆ ਹੈ, ਉਹ ਮੋਹ ਵਸ ਹੋ ਕੇ ਸੂਖਸ਼ਮ ਸਰੀਰ ਉੱਥੇ ਮੰਡਲਾਉਂਦਾ ਰਹੇ। ਦੂਰ ਕਿਉਂ ਜਾਓ, ਇਸ ਤਰ੍ਹਾਂ ਦੇ ਮੰਡਲਾਉਣ ਵਾਲੀਆਂ ਰੂਹਾਂ ਨੜਿਨਵੇਂ ਫੀਸਦੀ ਮੁਸਲਮਾਨ ਹੁੰਦੀਆਂ, ਅਗਲਾ ਜਨਮ ਨਹੀਂ ਹੁੰਦਾ, ਕਿਉਂਕਿ ਦੇਹੀ ਪਈ ਹੈ ਕਬਰ ਦੇ ਵਿੱਚ ਪਕੜ। ਦੂਰ ਕਿਉਂ ਜਾਓ, ਬਾਬਾ ਫਰੀਦ ਵੀ ਐਸਾ ਕਹਿੰਦੇ, ਮਹਿਲ ਨਿਸੱਖਣ ਰਹਿ ਗਏ ਵਾਸਾ ਆਇਆ ਤਲ, ਗੋਰਾਂ ਸੇ ਨਿਮਾਣੀਆਂ ਬੈਸਨ ਰੂਹਾਂ ਮਲ। ਇਹ ਨਿਮਾਣੀਆਂ ਰੂਹਾਂ, ਇਹ ਸੂਖਸ਼ਮ ਸਰੀਰ ਕਬਰਾਂ ਨੂੰ ਮਲ ਕੇ ਬੈਠ ਜਾਣਗੇ, ਪਰਿਕਰਮਾ ਕਰਦੇ ਰਹਿਣਗੇ। ਕਿਉਂਕਿ ਇਸਲਾਮ ਦੇ ਵਿੱਚ ਐਸੀ ਮਨੌਤ ਹੈ ਕਿ ਕਿਆਮਤ ਵਾਲੇ ਦਿਨ ਅਜ਼ਰਾਈਲ ਫਰਿਸ਼ਤਾ ਫਨੇਰੀ ਵਜਾਏਗਾ, ਸਾਰੀਆਂ ਰੂਹਾਂ ਕਬਰਾਂ ਤੋਂ ਉੱਠ ਕੇ ਖੁਦਾ ਦੇ ਦਰਬਾਰ ਦੇ ਵਿੱਚ ਪੇਸ਼ ਆਉਣਗੀਆਂ। ਮੁਹੰਮਦ ਸਾਹਿਬ ਜਿਨ੍ਹਾਂ ਦੀ ਹਾਮੀ ਭਰਨਗੇ ਉਹਨਾਂ ਨੂੰ ਜੰਨਤ, ਜਿਨ੍ਹਾਂ ਦੀ ਹਾਮੀ ਨਹੀਂ ਭਰਨਗੇ ਉਹਨਾਂ ਨੂੰ ਦੋਜ਼ਖ।